Waheguru ji ka Khalsa Waheguru ji ਕੀ ਫਤਿਹ। ਮੈਂ ਜਾ ਰਹੀ ਉੱਪਰ, ਪੰਛੀਆਂ ਦੀ ਆਵਾਜ਼ਾਂ ਬਹੁਤ ਜ਼ਿਆਦਾ ਆ ਰਹੀਆਂ। ਮੈਂ ਕਿਹਾ ਚਲੋ ਮੈਂ ਦੇਖਾਂ ਵੀ ਕਾਹਤੇ ਰੌਲਾ ਪਾਉਣ ਲੱਗੀਆਂ ਨੇ। ਅੱਖਾਂ ਦੇਖੋ ਮੇਰੀਆਂ ਕਿਵੇਂ ਸੁੱਜੀਆਂ ਪਈਆਂ। ਇਹ ਤਾਂ ਛਿਪਕਲੀ ਮਰੀ ਹੋਈ ਹੈ, ਨਾਲ ਚਿਪਕੀ ਹੋਈ ਹੈ, ਕਿਵੇਂ ਕੀੜੀਆਂ ਵੀ ਚਿੰਬੜੀਆਂ ਹੋਈਆਂ। ਮੈਂ ਆਈ ਸੀ ਉੱਪਰ ਤੇ ਚਿੜੀਆਂ ਦੀ ਆਵਾਜ਼ ਸੁਣ ਕੇ, ਕਿਉਂਕਿ ਚਿੜੀਆਂ ਨੇ ਨਾ ਪਹਿਲਾਂ ਤਾਂ ਘਰ ਦੇ ਅੱਗੇ ਇਹਨਾਂ ਨੇ ਝੁੰਡ ਬਣਾ ਕੇ ਨਾ ਉੱਥੇ ਬੈਠੇ ਹੋਏ ਸੀ ਤਾਰਾਂ ਦੇ ਉੱਤੇ, ਇੰਨਾ ਮਤਲਬ ਕਿ ਰੌਲਾ ਪਾਉਣ ਲੱਗੇ ਹੋਏ ਸੀ, ਇੰਨੀ ਵਧੀਆ ਆਵਾਜ਼ ਲੱਗ ਰਹੀ ਸੀ ਹੈ ਨਾ। ਅਤੇ ਫਿਰ ਨਾ ਫਿਰ ਇੱਧਰ ਨਰਸਰੀ ਦੇ ਵਿੱਚ ਨਾ ਇੱਥੇ ਦਰਖਤ ਦੇ ਉੱਤੇ ਬੈਠੇ ਸੀ, ਤਾਂ ਮੈਂ ਉੱਪਰ ਆਈ ਸੀ ਉਹਨਾਂ ਨੂੰ ਦੇਖਣ ਵਾਸਤੇ, ਇਹਨਾਂ ਦੀ ਆਵਾਜ਼ ਸੁਣ ਕੇ। ਅਤੇ ਦੇਖੋ ਕਿੰਨਾ ਸੋਹਣਾ ਖੇਡਦੇ ਫਿਰਦੀਆਂ ਨੇ। ਕਿੰਨੇ ਸੋਹਣੇ ਬੈਠੇ ਆ, ਦੇਖੋ ਨਾ ਕਿੰਨੀ ਪਿਆਰੀ ਲੱਗਦੀ ਬੈਠੀ, ਚਾਰ ਬੈਠੀ ਨੇ। ਪੂਰੀ ਰੌਣਕ ਲਗਾਈ ਹੋਈ ਇੱਥੇ ਇਹਨਾਂ ਨੇ, ਚੀਂ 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 ਕਰਨ ਲੱਗੀਆਂ ਬੜੀ ਸੋਹਣੀਆਂ। ਇਹ ਪਹਾੜੀ ਚਿੜੀਆਂ ਹੁੰਦੀਆਂ ਨੇ ਨਾ, ਮੈਨੂੰ ਲੱਗਦਾ ਬਰਾਊਨ ਬਰਾਊਨ ਜਿਹੀਆਂ ਜਿਹੜੀਆਂ ਹੁੰਦੀਆਂ ਨੇ ਹਨਾ। ਉਹ ਦੇਖੋ ਇੱਕ ਉਹ ਬੈਠੀ ਨੀਚੇ, ਕਿੰਨੀ ਜ਼ਿਆਦਾ ਪਿਆਰੀ ਲੱਗਦੀ ਹੈ। ਦੇਖੋ ਬੱਦਲਵਾਈ ਹੋਈ ਹੈ, ਬਟ ਹਿਊਮਿਡਿਟੀ ਬਹੁਤ ਜ਼ਿਆਦਾ ਆ, ਮੀਂਹ ਮੂੰਹ ਪੈਂਦਾ ਨਹੀਂ, ਪਤਾ ਨਹੀਂ ਕੀ ਚੱਕਰ ਹੈ। ਹੋ ਗਏ ਆਪਣੇ, ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਆਹ ਦੇਖੋ ਇਹ ਇੱਕ ਦੂਜੇ ਵਿੱਚ ਫਸਦਾ, ਇਹ ਆਟੋਮੈਟਿਕ ਵਿੱਚ ਵੀ ਜਾਂਦੇ ਆ। ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਤਾਂ ਕਰਕੇ ਇਹ ਮਸ਼ੀਨ ਲੈਤੀ ਸੀ, ਕਿਉਂਕਿ ਸਾ ਮੇਰੀ ਦੂਜੀ ਮਸ਼ੀਨ ਵੀ ਵੈਸੇ ਵੀ ਖਰਾਬ ਹੋ ਗਈ ਸੀ ਹੈ ਨਾ। ਅਤੇ ਉਹ ਵੀ ਅਠਾਰਾਂ ਉੱਨੀ ਸਾਲ ਕੱਢ ਗਈ ਸੀ, ਮੇਰੇ ਵਿਆਹ ਤੋਂ ਪਹਿਲਾਂ ਦੀ ਸੀ ਮਸ਼ੀਨ, ਸੈਮੀ ਮਸ਼ੀਨ ਸੀ ਜਿਹੜੀ ਹੈ ਨਾ। ਅਤੇ ਫਿਰ ਆਹ ਲੱਤੀ ਸੀਗੀ ਦੋ ਹਜ਼ਾਰ ਵੀਹ ਵਿੱਚ ਲਿੱਤੀ ਸੀਗੀ। ਪਰ ਦੇਖੋ ਇੱਕ ਦੂਜੇ ਵਿੱਚ ਫਸਦੇ ਵੀ ਕੱਪੜੇ ਜਾਂਦੇ ਆ। ਮੈਨੂੰ ਨਾ ਸਰਵਾਈਕਲ ਬਹੁਤ ਹੀ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਨਾ ਫਿਰ ਅਸੀਂ ਜਦੋਂ ਮਸ਼ੀਨ ਖਰਾਬ ਹੋਈ, ਫਿਰ ਇਹ ਕਹਿੰਦੇ ਵੀ ਆਪਾਂ ਆਟੋਮੈਟਿਕ ਹੀ ਲੈ ਲੈਂਦੇ ਹਾਂ, ਕਿਉਂਕਿ ਮੇਰੇ ਕੋਲ ਕੱਪੜੇ ਧੋਣ ਦਾ ਟਾਈਮ ਵੀ ਨਹੀਂ ਸੀ ਲੱਗਦਾ ਹੈਗਾ। ਮੇਰਾ ਨਾ ਕੱਪੜਿਆਂ ਦਾ ਬਹੁਤ ਕਬੇੜਾ ਹੋਇਆ ਹੁੰਦਾ ਸੀ ਕੱਪੜੇ ਧੋਣ ਲੱਗੇ, ਕਿਉਂਕਿ ਉੱਧਰ ਬੁਟੀਕ ਦਾ ਕੰਮ ਜਦੋਂ ਤੇਜ਼ੀ ਹੁੰਦੀ ਸੀ ਨਾ, ਉਦੋਂ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਹੁੰਦਾ ਸੀ ਹੈ ਨਾ। ਅਤੇ ਕੁਛ ਮਸ਼ੀਨ ਉੱਪਰ ਰੱਖ ਲਈ ਸੀ ਆਪਾਂ, ਜਦੋਂ ਵਿਹੜਾ ਖੁੱਲ੍ਹਾ ਹੁੰਦਾ ਸੀ ਉਦੋਂ ਤਾਂ ਵਿਹੜਾ ਖੁੱਲ੍ਹਾ ਹੁੰਦਾ ਸੀ ਨਾ, ਉਦੋਂ ਤਾਂ ਨੀਚੇ ਹੁੰਦੀ ਸੀ ਮਸ਼ੀਨ, ਹੈ ਨਾ, ਤਾਂ ਨੀਚੇ ਕੱਪੜੇ ਸੁੱਕਣੇ ਪਾ ਦਿੰਦੇ ਸੀਗੇ। ਅਤੇ ਹੁਣ ਜਦੋਂ ਦਾ ਨਾ ਵਿਹੜਾ ਕਵਰ ਹੋ ਗਿਆ ਨਾ, ਛੱਤਿਆ ਗਿਆ ਸਾਰਾ, ਉਸ ਤੋਂ ਪਹਿਲਾਂ ਖੁੱਲ੍ਹਾ ਵਧੀਆ ਸੀਗਾ। ਅਤੇ ਉਸ ਤੋਂ ਬਾਅਦ ਨਾ ਫਿਰ ਮੈਨੂੰ ਉੱਪਰ ਆ ਕੇ ਕੱਪੜੇ ਧੋਣੇ ਬੜੇ ਔਖੇ ਹੋ ਗਏ ਹੈ ਨਾ, ਕਿਉਂਕਿ ਨੀਚੇ ਇੱਦਾਂ ਹੁੰਦਾ ਸੀ ਮੈਂ ਨੀਚੇ ਮਸ਼ੀਨ ਲਗਾ ਕੇ ਅਤੇ ਨਾਲ ਦੀ ਨਾਲ ਆਪਣੇ ਹੋਰ ਕੰਮ ਕਰਦੇ ਫਿਰੀ ਜਾਣਾ, ਹੈ ਨਾ। ਹੁਣ ਇੱਥੇ ਵਾਰ ਵਾਰ ਉੱਪਰ ਆਉਣਾ ਬੜਾ ਔਖਾ ਲੱਗਦਾ ਸੀ। ਡਾਕਟਰ ਨੇ ਕਿਉਂਕਿ ਮੈਨੂੰ ਬੈਕ ਕਰਕੇ ਨਾ ਉੱਪਰ ਚੜ੍ਹਨਾ ਵੀ ਮਨਾ ਕਰਤਾ ਸੀਗਾ, ਤਾਂ ਕਰਕੇ ਹੈ ਨਾ, ਫਿਰ ਉਹਦੇ ਕਰਕੇ ਫਿਰ ਮਸ਼ੀਨ ਉੱਪਰ ਰੱਖਣੀ ਪਈ ਸੀਗੀ। ਸੋ ਹੁਣ ਜਦੋਂ ਦੀ ਚਲੋ ਇਹ ਲਿੱਤੀ, ਆਟੋ ਲਿੱਤੀ ਹੈ ਨਾ, ਤਾਂ ਫਿਰ ਹੁਣ ਥੋੜ੍ਹਾ ਜਿਹੀ ਥੋੜ੍ਹਾ ਜਿਹਾ ਰਿਲੀਫ ਹੈਗਾ ਆ। ਅੱਖਾਂ ਦੇਖੋ ਮੇਰੀ ਕਿਵੇਂ ਸੁੱਜੀ ਹੋਈਆਂ, ਪਤਾ ਨਹੀਂ ਕਿਸ ਚੀਜ਼, ਸ਼ਾਇਦ ਕੜੀ ਖਾਧੀ ਸੀ ਰਾਤੀ ਤਾਂ ਕਰਕੇ ਬੈ ਹੋ ਜਾਂਦੀ ਹੈ ਨਾ। ਵੈਸੇ ਤਾਂ ਬੈ ਤਾਂ ਇੰਨਾ ਕੁਝ ਪਾਈਦਾ ਵਿੱਚ, ਹੈ ਨਾ, ਫਿਰ ਵੀ ਪਤਾ ਨਹੀਂ ਕਿਵੇਂ ਬੈ ਹੋ ਜਾਂਦੀ ਹੈ। ਚਲੋ ਕੋਈ ਨਹੀਂ, ਮੈਂ ਪਾਵਾਂ ਜੀ ਕੱਪੜੇ ਸੁੱਕਣੇ। ਉੱਪਰ ਆਈ ਸੀ ਚਿੜੀਆਂ ਦੀਆਂ ਆਵਾਜ਼ਾਂ ਸੁਣ ਕੇ, ਮੈਂ ਚੱਲ ਨਾਲ ਦੀਆਂ ਕੱਪੜੇ ਸੁੱਕਣੇ ਪਾ ਕੇ ਆਉਂਦੀ ਹਾਂ। ਚੱਲ ਚੱਲ ਸਟੱਡੀ ਕਰਨੀ ਹੈ। ਪਾਠ ਕੀਤਾ ਹੈ? ਚਲੋ ਨਾ ਛੇੜੇ ਨੂੰ ਸੁੱਕਣੇ। ਹੁਣ ਆਪਾਂ ਚੱਲਦੇ ਨੀਚੇ। ਜੀਵਨ ਆ ਜਾ ਨੀਚੇ ਪਲੀਜ਼। ਚੱਲਦੇ ਆ ਨੀਚੇ। ਪਤਾ ਨਹੀਂ ਕਦੋਂ ਮੀਂਹ ਪੈਣਾ, ਸੱਚੀ ਦੁਖੀ ਹੋਏ ਪਏ ਆ। ਗੁੱਸਾ ਆਉਂਦਾ ਗਰਮੀ ਨਾਲ, ਇਰੀਟੇਸ਼ਨ ਹੁੰਦੀ ਰਹਿੰਦੀ ਹਰ ਟਾਈਮ, ਹਰ ਟਾਈਮ। ਦੱਸ ਜੀਵਨ ਪੱਖਾ ਅੰਦਰ ਜਿਵੇਂ ਚੱਲਦਾ ਛੱਡ ਕੇ ਗਿਆ ਹੋਇਆ।
ਆ ਹੈਲੋ ਗਾਇਸ, ਇੱਧਰ ਨੇ ਜੀ, ਇੱਧਰ ਮੇਰੀ ਮਾਸੀ ਤੇ ਇੱਧਰ ਮਾਂ ਵੇਖੋ, ਇੱਧਰ ਸਾਡੇ ਕਿਊਟ ਕਿਊਟ ਮਾਸੀ। ਤੇ ਤੁਹਾਨੂੰ ਅੰਦਰ ਦਾ ਵੀ ਮਾਹੌਲ ਦਿਖਾਉਂਦੇ ਆ।
ਇੱਕ ਮਿੰਟ ਬੜੀ ਮੰਮਾ।
ਬੜੇ ਮੰਮਾ ਪਏ ਨੇ। ਖਾਲਸਾ ਵਾਹਿਗੁਰੂ ਫਤਿਹ। ਹਾਂਜੀ ਗਾਇਜ਼, ਅੱਜ ਮੈਨੂੰ ਬਹੁਤ ਹੀ ਵੱਡਾ surprise ਮਿਲਾ। I am so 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 happy, ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਬਹੁਤ ਵੱਡਾ surprise ਮਿਲਾ ਅੱਜ। ਮੈਂ ਤੁਹਾਨੂੰ surprise ਅੱਗੇ ਵੀਡੀਓ ਵਿੱਚ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਚਲੋ ਮਿਲਦੇ ਆਪਾਂ ਅੱਗੇ ਵੀਡੀਓ ਵਿੱਚ, ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਤੁਹਾਨੂੰ surprise ਪਤਾ ਲੱਗੂਗਾ, ਠੀਕ ਹੈ ਜੀ।
ਬੜੇ ਪਾਪਾ, ਫਤਿਹ ਬੁਲਾਓ। Waheguru ji ka Khalsa
Khalsa Waheguru ji ਫਤਿਹ।
ਤੇ ਇਹਨੂੰ ਗੁੱਸਾ ਕਰੀ ਜਾਂਦੇ ਨੇ। ਖਾਓ ਜੀ, ਖਾਓ ਖਾਓ। ਨਇਆ ਨਇਆ ਪੁਦੀਨਾ, ਵਾਓ।
ਉੱਠ ਜਾਂਦਾ ਸਵੇਰੇ ਮੰਮੀ ਲਾ ਲੈਂਦੇ ਵੀਡੀਓਜ਼ ਸਾਰੀਆਂ ਸਾਰੀਆਂ ਆਪਣੇ।
ਅੱਛਾ।
ਪਹਿਲਾਂ ਦੀ ਗੱਲ ਹੈ, ਜਾਣੀ ਪਤਾ ਲੱਗ ਗਿਆ ਤਾਂ ਨੂੰ।
ਅੱਛਾ।
ਲੈਣ ਆਇਆ।
ਅੱਛਾ।
ਕੁੜੀ ਉੱਥੇ ਪੜਨ ਲਾਈ ਵੀ ਹੈ ਸੰਦੌੜ।
ਸੰਦੌੜ ਪੜਨ ਲੱਗੀ ਹੈ। ਅੱਛਾ। ਡੈਡੀ ਬੰਨ ਰਹੇ ਆਪਣੀ ਦਸਤਾਰ ਬਿਨਾਂ ਸ਼ੀਸ਼ੇ ਤੋਂ, ਮੈਂ ਵੀ ਇਦਾਂ ਹੀ ਬੰਨ ਲੈਂਦੀ ਹਾਂ। ਇਹ ਗੁਣ ਮੇਰਾ ਮੇਰੇ ਪਿਤਾ ਜੀ ਤੇ ਗਿਆ ਏ। ਇਧਰ ਮੰਮੀ ਵੀ ਸਜਾ ਰਹੇ ਆਪਣੇ ਕੇਸ ਕੀ ਤੇ ਉਧਰੋਂ ਸਿਸਟਰ ਬੰਨ ਰਹੀ ਹੈ ਦਮਾਲਾ, ਦਮਾਲਾ ਸਜਾ ਰਹੀ ਹੈ ਉਹ। ਉਧਰੋਂ ਜੀਵਨ ਵੀ ਸਜਾ ਰਿਹਾ ਕਿਉਂਕਿ ਜੀਵਨ ਦਾ ਨਾ ਟਿਊਸ਼ਨ ਦਾ ਟਾਈਮ ਹੋ ਰਿਹਾ ਤਾਂ ਕਰਕੇ। ਇਹ ਜੀਵਨ, ਉੱਥੋਂ ਸਲਾਈ ਫੜਾ ਦੇ ਤੇ ਨਾਲੇ ਉਹ ਕਰਟਨ ਸੈੱਟ ਕਰ ਦੇ। ਹਾਂਜੀ ਠੀਕ ਹੈ, ਬਸ ਮਾੜਾ ਸੈੱਟ ਕਰ ਲਿਓ, ਬਸ ਠੀਕ ਹੈ। ਕਲਰ ਸੋਹਣਾ ਲੱਗਦਾ ਇਹ ਵਾਲਾ ਨੀਲਾ ਹੈ ਨਾ, ਮੈਲਪੁਰੀਆ।
ਕਪੂਰੀ ਜਿੱਤ ਕੇ ਬਾਬਾ ਬੰਦਾ ਸਿੰਘ ਬਹਾਦਰ ਹਿਮਾਚਲ ਦੀ ਇਹ ਧਰਤੀ ਤੇ ਆਏ ਸੀਗੇ। ਲੋਹਗੜ੍ਹ ਨੂੰ ਆਪਣੀ ਰਾਜਧਾਨੀ ਬਣਾਈ।
ਇਹ ਜਗ੍ਹਾ ਨਹੀਂ ਬੰਦੀ ਹੁੰਦੀ ਸੀ?
ਚਾਰ ਸਾਲ ਰਹੇ ਨੇ।
ਉਹ ਕਿੱਥੇ ਬੰਦੀ ਹੁੰਦੀ ਸੀ?
ਜਗ੍ਹਾ ਨਹੀਂ ਪਹਿਲਾਂ ਦਸਤਾਰ ਨਹੀਂ ਕਿਤੇ ਜਾ ਕੇ ਲੈ ਜਾ ਜੀਵਨ।
ਅੱਛਾ।
ਬਾਹਰ ਚੱਕ ਲਈ।
ਪੰਜਾਬ 'ਚ ਗੁਰੂ ਦਾ ਥਾਪਿਆ ਹੋਇਆ।
ਜੀ।
ਬਾਰਿਸ਼ ਦਾ ਮੌਸਮ।
ਚਲੋ ਬਾਏ। ਜੀਵਨ ਗਿਆ ਟਿਊਸ਼ਨ। ਸ਼ਾਮ ਮੈਂ ਬਹੁਤ ਖੁਸ਼ ਹਾਂ because mummy daddy ਆਏ, ਬਹੁਤ ਹੀ ਖੁਸ਼।
ਮੈਨੂੰ ਮਾਸੀ ਵਾਲੇ ਨਹੀਂ ਆ ਰਹੇ ਕਿਹੜੇ ਸੀਗੇ?
ਸੋਹਣਾ ਹੈ ਨਾ?
ਸੋਹਣੇ, ਬਹੁਤ ਸੋਹਣੇ।
ਅਤੀ ਸੁੰਦਰ, ਅਤੀ ਸੁੰਦਰ।
ਨਹੀਂ, ਬਹੁਤ ਬਾਹਰ ਨਿਕਲਦਾ ਹੈ।
ਜੀ ਬਣੀ। ਚਲੋ ਜੀ, ਮੰਮੀ ਨੇ ਚੱਲੇ। ਮੈਂ ਵੀਡੀਓ ਬਣਾਈ। ਓਕੇ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਆਪ ਹੀ ਜਾਣ ਲੱਗੀ ਤੁਹਾਨੂੰ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Thank you so ਮੱਚ ਕਿ ਤੁਸੀਂ ਆਏ। ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਜੀਐਸਟੀ ਪਾ ਕੇ ਉਹੀ ਬੱਤੀ ਤੇਤੀ ਤੱਕ ਪਹੁੰਚ ਜਾਂਦੀ ਆ।
ਹੂੰ।
ਚਲੋ ਠੀਕ ਹੈ।
ਮੈਂ ਤਾਂ ਦਸ ਸਾਢੇ ਦਸ ਹਜ਼ਾਰ ਦੀ ਮਿਲੀ ਸੀ।
ਹੋ ਜੂਗੀ ਜੀ, ਛੱਡਿਆਂ ਦੇ।
ਨਹੀਂ ਤੇ ਹੋ ਜਾਊਗੀ ਮੇਰੀ। ਹਾਂ।
ਚਲ ਆਪਾਂ ਚੱਲਦੇ ਹਾਂ ਉੱਥੇ ਤੱਕ, ਰੋਡ ਤੱਕ।
ਨੱਟ ਵਜੇ।
ਮੰਮੀ ਉਹਨਾਂ ਨੂੰ ਛੱਡਣ ਜਾ ਰਹੇ ਸੀ ਆਪਾਂ ਮੇਨ ਰੋਡ ਤੱਕ, ਉੱਥੋਂ ਫਿਰ ਆਟੋ ਲੈ ਕੇ ਬੱਸ ਸਟੈਂਡ ਤੱਕ ਜਾਣਾ ਸੀ ਉਹਨਾਂ ਨੇ, ਹੈ ਨਾ। ਅਤੇ ਬਸ ਇੱਥੇ ਆਪਾਂ ਗੱਪਸ਼ਪ ਕਰਦੇ ਜਾ ਰਹੇ ਸੀ, ਬੜਾ ਵਧੀਆ ਲੱਗਿਆ। ਤਿੰਨ ਕੁ ਮੰਮੀ ਨੇ ਤਿੰਨ ਘੰਟੇ ਰੁਕੇ ਸੀਗੇ ਅਤੇ ਪਹਿਲਾਂ ਵੱਡੀ ਦੀਦੀ ਕੋਲ ਗਏ ਸੀ, ਫਿਰ ਸਾਡੇ ਕੋਲ ਆਏ। ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਹੈ ਨਾ। ਸੋ ਇੱਥੇ ਆਪਾਂ ਜਾ ਰਹੇ ਸੀ।
ਗੱਪਾਂ ਸ਼ੱਪਾਂ ਮਾਰਦੇ। ਔਰ ਉਧਰ ਡੈਡੀ ਨੇ ਤੇ ਮੰਮਾ, ਪਿੱਛੇ ਹੈਗੇ ਆ ਸਿਸਟਰ, ਤੇ ਨਾਲ ਸੀਗੇ ਸਿੰਘ ਸਾਹਿਬ ਐਂਜਲ ਵੀ, ਤੇ ਜੀਵਨ ਗਿਆ ਹੋਇਆ ਸੀ ਟਿਊਸ਼ਨ ਉਦੋਂ। ਇਹ ਆਏ ਸੀ ਤਾਂ ਮੰਮੀ ਨੇ ਫਰੂਟ ਲੈ ਕੇ ਆਏ ਨੇ ਤੇ ਆ ਬਿਸਕਿਟ ਲੈ ਕੇ ਆਏ ਨੇ। ਪਿਛਲੀ ਵੀਡੀਓ 'ਚ ਤਾਂ ਚਲੋ ਮੈਂ ਮਜ਼ਾਕ ਸੀ ਨਾ ਵੀ ਸੰਧਾਰਾ, ਮੈਂ ਤਾਂ ਮਜ਼ਾਕ ਕਰਦੀ ਸੀ ਸੰਧਾਰਾ ਹਨਾ ਵੀ ਨਾ, ਕਿਉਂਕਿ ਮੈਂ ਹਮੇਸ਼ਾ ਇੱਦਾਂ ਕਹਿੰਦੀ ਹੁੰਦੀ ਜਦੋਂ ਵੀ ਬਿਸਕਿਟ ਬਿਸਕਿਟ ਨਾ ਅਸੀਂ ਦੋ ਵਾਰੀ ਬਣਾਉਂਦੇ ਹੁੰਦੇ ਆ ਸਾਉਣ ਦੇ, ਹਾਂ ਇੱਕ ਜਾਂ ਦੋ ਵਾਰੀ ਅਸੀਂ ਜ਼ਰੂਰ ਬਣਾਉਂਦੇ ਹੁੰਦੇ ਹਾਂ, ਤਾਂ ਮੈਂ ਕਹਿੰਦੀ ਹੁੰਦੀ ਹਾਂ ਮੇਰਾ ਸੰਧਾਰਾ, ਤਾਂ ਮੈਂ ਉਸ ਦਿਨ ਕਹਿ ਰਹੀ ਸੀ ਮੇਰਾ ਸੰਧਾਰਾ ਸੰਧਾਰਾ, ਤੇ ਮੰਮੀ ਨੇ ਲੈ ਆਏ, ਦੇਖ ਲਓ ਸਰਪ੍ਰਾਈਜ਼ ਦਿੱਤਾ ਮੰਮੀ ਨੇ ਮੈਨੂੰ, ਮੈਨੂੰ ਦੱਸਿਆ ਨਹੀਂ, ਦੇਖ ਲਓ ਮੈਨੂੰ ਕੋਈ ਅਤਾ ਪਤਾ ਨਹੀਂ ਕਿ ਮੰਮੀ ਨੇ ਆਉਣਾ ਆ, ਤੇ ਬਹੁਤ ਹੀ ਜ਼ਿਆਦਾ ਵੱਡਾ ਸਰਪ੍ਰਾਈਜ਼ ਮੇਰੇ ਲਈ ਸੀਗਾ। ਤੇ ਨਾ
ਅਸੀਂ ਵੀ ਉਹੀ ਜਦੋਂ ਅਸੀਂ ਰੂਮ ਬੈਠੇ ਸਾਨੂੰ ਪਤਾ ਹੀ ਨਹੀਂ, ਉਹ ਜਦ ਦੇਖਿਆ ਅੰਦਰ ਆਏ ਹੋਏ ਹੈ ਵੱਡੇ ਮੰਮਾ, ਮਤਲਬ ਸੋਚਿਆ ਹੀ ਨਹੀਂ ਸੀ ਵੀ ਉਹ ਆ ਜਾਣਗੇ।
ਹਾਂ, ਕਿਉਂਕਿ ਕਦੇ ਸੋਚਿਆ ਸੀ ਕਿ ਮੰਮੀ ਨੇ ਪਤਾ ਕਿੰਨੇ ਟਾਈਮ ਬਾਅਦ ਆਏ ਨੇ, ਢਾਈ ਸਾਲਾਂ ਬਾਅਦ ਆਏ ਨੇ, ਜਦੋਂ ਡੈਡੀ ਪੂਰੇ ਹੋਏ ਸੀ ਉਦੋਂ ਦੇ ਆਏ ਹੋਏ ਨੇ।
ਏਦਾਂ।
ਉਸ ਤੋਂ ਬਾਅਦ ਸ਼ਾਇਦ ਡੈਡੀ ਇੱਕ ਵਾਰੀ ਆਏ ਸੀਗੇ, ਤੇ ਬਟ ਡੈਡੀ ਆਏ ਨੂੰ ਵੀ ਦੋ ਸਾਲ ਤੋਂ ਉੱਪਰ ਹੋ ਗਏ। ਤੇ ਕਿਉਂਕਿ ਇੱਦਾਂ ਨਾ ਦੂਰ ਪੈ ਜਾਂਦਾ ਫਿਰ ਤੁਹਾਨੂੰ ਪਤਾ ਫਿਰ ਲੁਧਿਆਣਾ ਦਾ ਰਸਤਾ ਢਾਈ ਘੰਟੇ ਦਾ ਮੰਮੀ ਉਹਨਾਂ ਨੂੰ ਪੈ ਜਾਂਦਾ ਵਿਚਾਰਿਆਂ ਨੂੰ, ਢਾਈ ਤਿੰਨ ਘੰਟੇ ਲੱਗ ਜਾਂਦੇ ਨੇ ਹੈ ਨਾ। ਤੇ ਤਾਂ ਕਰਕੇ ਫਿਰ ਸਿਆਣਾ ਸਰੀਰ ਹੈਗਾ ਆ, ਤਾਂ ਕਰਕੇ ਛੇਤੀ ਕਿਤੇ ਗੇੜਾ ਨਹੀਂ ਲੱਗਦਾ ਹੈਗਾ ਹੈ ਨਾ। ਔਰ ਤਾਂ ਇੰਨਾ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਮੈਨੂੰ ਕਿ ਨਾ ਇੰਨੇ ਟਾਈਮ ਬਾਅਦ ਸਰਪ੍ਰਾਈਜ਼ ਮਿਲਿਆ ਹੈ ਨਾ। ਮਤਲਬ ਕਿ ਨਾ ਵੀ ਇਮੈਜਿਨ ਨਹੀਂ ਸੀ ਕੀਤਾ ਹੈਗਾ ਮੈਨੂੰ ਵੀ ਮੈਨੂੰ ਇੱਦਾਂ ਸਰਪ੍ਰਾਈਜ਼ ਮਿਲ ਸਕਦਾ। ਮੈਂ ਇੱਕਦਮ ਸ਼ੌਕ ਆ ਗਈ ਵੀ ਹੈ ਮੰਮੀ ਨਹੀਂ ਆ ਗਏ, ਸੁਪਨਾ ਹੈ ਕਿ ਸੱਚ ਹੈ। ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਬੱਚੇ ਵੀ ਇੰਨਾ ਖੁਸ਼ ਇੰਨਾ ਖੁਸ਼, ਬਹੁਤ ਜ਼ਿਆਦਾ ਵਧੀਆ ਲੱਗਿਆ ਹੈ ਨਾ। ਸੋ ਮੰਮੀ ਵੀਡੀਓ ਦੇਖ ਰਹੇ ਨੇ, mummy thank you thank you so much ਕਿ ਤੁਸੀਂ ਆਏ, ਐਡਾ ਵੱਡਾ ਸਰਪ੍ਰਾਈਜ਼ ਦਾ ਦਿੱਤਾ ਹੈ ਨਾ। ਮੈਂ ਤਾਂ ਜਾ ਨਹੀਂ ਪਾਈ ਹੈਗੀ ਛੁੱਟੀਆਂ ਦੇ ਵਿੱਚ ਹੈ ਨਾ, ਗਰਮੀ ਛੁੱਟੀਆਂ ਵਿੱਚ, ਕਿਉਂਕਿ ਗਰਮੀ ਛੁੱਟੀਆਂ ਵਿੱਚ ਚਲੋ ਕੰਮ ਵੀ ਸੀਗਾ ਆਪਣੇ ਕੋਲੇ, ਔਰ ਦੂਜੀ ਗੱਲ ਇਹ ਵੀ ਗਰਮੀ ਬਹੁਤ ਜ਼ਿਆਦਾ ਸੀ ਅਤੇ ਬੱਚਿਆਂ ਦਾ ਬੱਚੇ ਦਾ ਐਗਜ਼ਾਮਸ ਕਰਕੇ ਬੱਚੇ ਸਟੱਡੀ ਵਿੱਚ ਵੀ ਬਿਜ਼ੀ ਸੀਗੇ, ਅਤੇ ਤਾਂ ਕਰਕੇ ਮੰਮੀ ਨਾਲ ਕੋਲ ਜਾ ਨਹੀਂ ਹੈਗਾ, ਤਾਂ ਮੰਮੀ ਨਹੀਂ ਆਏ। Thank you so ਮੱਚ ਅਤੇ ਇੰਨਾ ਸਾਰਾ ਪਿਆਰ ਦੇਣ ਲਈ। ਔਰ ਚਲੋ ਮਾਂ ਪਿਓ ਦੇ ਪਿਆਰ ਦਾ ਤਾਂ ਆਪਾਂ ਮੁੱਲ ਦੇ ਵੀ ਨਹੀਂ ਮੋੜ ਨਹੀਂ ਸਕਦੇ ਕਦੇ ਵੀ, ਜ਼ਿੰਦਗੀ ਭਰ ਦੇਣ ਨਹੀਂ ਦੇ ਸਕਦੇ ਆਪਾਂ ਉਹਨਾਂ ਦੇ ਹੈ ਨਾ। ਅਤੇ ਉਹਨਾਂ ਦੇ ਅਹਿਸਾਨ ਹੁੰਦੇ ਨੇ ਆਪਣੇ ਆਪਣੇ 'ਤੇ ਹੈ ਨਾ, ਬਹੁਤ ਅਹਿਸਾਨ ਹੁੰਦੇ ਨੇ ਮਾਂ ਪਿਓ ਦੇ ਆਪਣੇ ਸਿਰ 'ਤੇ, ਅਤੇ ਉਹਨਾਂ ਦਾ ਉਹਨਾਂ ਉਹਨਾਂ ਦਾ ਮੁੱਲ ਕਦੇ ਆਪਾਂ ਮੋੜ ਨਹੀਂ ਸਕਦੇ ਹੈਗੇ। ਪਰ ਸੀਰੀਅਸਲੀ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਮੈਨੂੰ। ਮੈਂ ਕੀ ਕਹਾਂ, ਮੇਰੇ ਕੋਲ ਵਰਡਸ ਨਹੀਂ ਹੈਗੇ <laughs> ਬੋਲਣ ਨੂੰ ਨਾ, ਸ਼ਬਦ ਨਹੀਂ ਹੈਗੇ ਮੇਰੇ ਕੋਲ ਕਿ ਮੈਂ ਕੀ ਕੀ ਕਹਾਂ ਨਾ। ਔਰ ਉੱਤੋਂ ਦੀ ਮੇਰੀ ਸਿਸਟਰ ਵੀ ਨਾਲ ਆਈ, ਉਹਦੇ ਉਹਦੇ ਲਈ ਮੈਂ ਹੋਰ ਵੀ ਜ਼ਿਆਦਾ ਹੋਰ ਵੀ ਜ਼ਿਆਦਾ ਖੁਸ਼ ਹਾਂ ਨਾ। ਅਤੇ ਵੀ ਮੈਂ ਮਤਲਬ ਕਿ ਸੋਚਿਆ ਨਹੀਂ ਸੀ ਕਿ ਉਹ ਨਾ ਵਿਚਾਰੀ ਬਹੁਤ ਘੱਟ ਆਈ ਹੈ ਨਾ। ਅਤੇ ਮੇਰੇ ਵਿਆਹ ਨੂੰ ਇੰਨਾ ਟਾਈਮ ਹੋ ਗਿਆ, ਮੇਰੇ ਖਿਆਲ 'ਚ ਹਾਰਡਲੀ ਮੇਰੇ ਕੋਲ ਤਿੰਨ ਜਾਂ ਚਾਰ ਵਾਰੀ ਵਿਚਾਰੀ ਆਈ ਹੋਣੀ ਹੈ ਨਾ, ਅਤੇ ਉਹ ਆਈ, ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਹੈ ਨਾ। ਸਭ ਤੋਂ ਛੋਟੀ ਵਾਲੀ ਸਿਸਟਰ ਮੇਰੀ ਹੈ ਨਾ, ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਅਤੇ ਤੁਸੀਂ ਦੇਖਿਆ ਹੀ ਹੋਣਾ ਬਲੌਗ ਦੇ ਵਿੱਚ ਪਿੱਛੇ ਹੈ ਨਾ। ਜ਼ਿਆਦਾ ਬਲੌਗ ਨਹੀਂ ਮੈਂ ਕੀਤਾ ਹੈਗਾ ਕਿਉਂਕਿ ਬਿਜ਼ੀ ਸੀਗੇ ਨਾ, ਕਿਉਂਕਿ ਸਰਪ੍ਰਾਈਜ਼ ਸੀਗਾ। ਫਿਰ ਮੇਰੇ ਕੋਲ ਬਣਿਆ ਕੁਛ ਨਹੀਂ ਸੀ ਹੋਇਆ ਹੈ ਨਾ। ਕੜ੍ਹੀ ਬਣੀ ਹੋਈ ਸੀ, ਕੜ੍ਹੀ ਮੈਂ ਕਿਹਾ, ਮੰਮੀ ਨੇ ਕਹਿੰਦੇ ਅਸੀਂ ਤਾਂ ਉਹੀ ਖਾ ਲਾਂਗੇ ਕੜ੍ਹੀ ਬਣੀ ਹੋਈ ਜਿਹੜੀ ਹੈ ਨਾ। ਮੈਂ ਕਿਹਾ ਮੰਮੀ ਨਹੀਂ, ਬਾਸੀ ਨਹੀਂ ਖਵਾਉਣੀ ਤੁਹਾਨੂੰ ਹੈ ਨਾ, ਅਤੇ ਫਰੈਸ਼ ਬਣਾਵਾਂਗੇ ਆਪਾਂ। ਫਿਰ ਆਪਾਂ ਬਣਾਈ ਸੀ, ਕੁਛ ਹੈਗਾ ਨਹੀਂ ਸੀ ਬਣਾਉਣ ਨੂੰ ਹੈ ਨਾ, ਅਤੇ ਇਹ ਵੀ ਗਏ ਹੋਏ ਸੀਗੇ। ਅਤੇ ਜਦੋਂ ਫਿਰ ਆਏ, ਫਿਰ ਇਹਨਾਂ ਨੂੰ ਪਨੀਰ ਲਿਆਂਦਾ, ਫਿਰ ਪਨੀਰ ਦੀ ਭੁਰਜੀ ਬਣਾਈ ਸੀ ਆਪਾਂ, ਅਤੇ ਆਲੂ ਪੂੜੀ ਸਬਜ਼ੀ ਬਣਾਈ ਸੀਗੀ। ਹੋਰ ਮੈਨੂੰ ਕੁਛ ਸਮਝ ਨਹੀਂ ਸੀ ਆ ਰਿਹਾ ਹੈਗਾ ਨਾ, ਅਤੇ ਹਰੀ ਸਬਜ਼ੀ ਹੈ ਨਹੀਂ ਸੀਗੀ, ਸਬਜ਼ੀ ਵਾਲਾ ਭਾਈ ਵੀ ਨਹੀਂ ਸੀ ਹੈਗਾ ਅੱਜ ਹੈ ਨਾ, ਤਾਂ ਕਰਕੇ। ਅਤੇ ਫਿਰ ਬਸ ਦਹੀਂ ਉਹਨਾਂ ਨੇ ਨੋਰਮਲ ਖਾਧਾ, ਕਹਿੰਦੇ ਵੀ ਅਸੀਂ ਨੂਣ ਮਿਰਚ ਥੋੜ੍ਹਾ ਘੱਟ ਖਾਂਦੇ ਨੇ ਮੰਮੀ ਨਹੀਂ ਨਾ, ਅਤੇ ਤਾਂ ਕਰਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਮੈਨੂੰ। ਅੱਜ ਦਾ ਦਿਨ ਬਹੁਤ ਜ਼ਿਆਦਾ ਵਧੀਆ ਲੰਘਿਆ। I I am so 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 happy. Thank you Waheguru ji, ਐਡਾ ਵੱਡਾ ਗਿਫਟ ਦੇਣ ਲਈ ਮੈਨੂੰ ਹੈ ਨਾ, ਐਡਾ ਵੱਡਾ ਸਰਪ੍ਰਾਈਜ਼ ਦੇਣ ਲਈ।
ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ।
ਹੂੰ।
ਮੈਂ ਕੋਈ ਕਿਤਾਬ ਲੈ ਕੇ ਕਾਪੀ ਦਾ।
ਇਹ ਇੱਥੇ ਕਾਹਤੇ ਨਹੀਂ ਇਹ ਅਟੈਚ ਹੋ ਰਿਹਾ?
ਇਹਦਾ ਨੀਚੇ ਚੌੜਾ ਵਾ।
ਹਾਂ, ਇਹਨੂੰ ਨੀਚੇ। ਤੇ ਮੰਮਾ ਸੁਣਿਓ, ਪਤਾ ਹੈ ਮੈਂ ਇਕੱਤੀਵੀਂ ਤੇ ਪੌੜੀ ਤੇ ਆ ਗਈ, ਮੇਰੀ ਬਸ ਅੱਠ ਪੌੜੀਆਂ ਰਹਿ ਗਈਆਂ।
ਹੂੰ।
ਪਾਪਾ ਅਹ, ਮੰਮਾ, ਪਰਸੋਂ ਤੋਂ ਮੈਂ ਨਾ ਹਰ ਰੋਜ਼ ਉੱਠਿਆ ਕਰਾਂਗਾ।
ਆ ਦੇਖੋ ਜੀ, ਮੈਂ ਮੰਗਵਾਇਆ ਸੀਗਾ ਇਹ। ਇੱਥੇ ਤਾਂ ਸਹੀ ਆ ਗਿਆ ਜੀ। ਮੋਬਾਈਲ ਲਾਈਟ ਔਨ ਕਰ ਇੱਧਰ ਵਾਲੀ। ਇੱਥੇ ਤਾਂ ਸਹੀ ਆ ਗਿਆ, ਪਰ ਆਹ ਦਰਵਾਜ਼ੇ ਨੀਚੇ ਨਹੀਂ ਆ ਰਿਹਾ, ਜਾਂ ਤਾਂ ਸ਼ਾਇਦ ਇੱਦਾਂ ਵਾਲੇ ਦਰਵਾਜ਼ੇ ਵਿੱਚ ਫਸਦਾ ਆ ਇਹ ਹੈ ਨਾ। ਜੀਵਨ ਦਿਖਾਈ। ਇੱਥੇ ਤਾਂ ਆ ਗਿਆ। ਇਹ ਜਿਹੜਾ ਨੀਚੇ ਕੀ ਕਹਿੰਦੇ ਹੁੰਦੇ ਆ, ਉਹ ਹੁੰਦਾ ਆ, ਕੀ ਕਹਿੰਦੇ ਹੁੰਦੇ ਆ ਉਹਨੂੰ, ਹਾਏ ਮੈਨੂੰ ਸਮਝ ਨਹੀਂ ਆਉਂਦਾ, ਕਹਿਣਾ ਨਹੀਂ ਆਉਂਦਾ, ਜਿਹੜਾ ਮਤਲਬ ਕਿ ਦਰਵਾਜ਼ੇ ਦੇ ਨੀਚੇ ਜਿਹੜਾ ਉਹ ਵੀ ਕੋਈ ਮੱਖੀ ਮੱਛਰ ਨਾ ਆਵੇ, ਜਿਹੜਾ ਆਹ ਵਾਲਾ ਹੁੰਦਾ ਆ। ਇਹਦੇ ਬਾਰੇ ਮੈਂ ਕਹਿੰਦੀ ਸੀ ਵੀ ਉਹਦੇ ਦੂਜੇ ਮੁਰਲੇ ਨੀਚੇ ਤਾਂ ਆ ਗਿਆ ਸ਼ਾਇਦ, ਜਾਲੀ ਵਾਲੇ ਦਰਵਾਜ਼ੇ ਦੇ ਵਿੱਚ ਤਾਂ ਨਹੀਂ ਆ ਉਹ ਸੈੱਟ ਬੈਠ ਰਿਹਾ ਇਹ, ਕਿਉਂਕਿ ਸ਼ਾਇਦ ਉਹ ਉੱਚਾ ਆ ਅਤੇ ਫਰਕ ਹੈ ਨਾ ਥੋੜ੍ਹਾ ਜਿਹਾ ਜ਼ਮੀਨ ਦੇ ਨਾਲ ਹੋਣਾ ਉਹਦਾ, ਤਾਂ ਕਰਕੇ ਸ਼ਾਇਦ ਡਿਸਟੈਂਸ ਸ਼ਾਇਦ ਤਾਰ ਕੇ ਨਹੀਂ ਸੈੱਟ ਆ ਰਿਹਾ ਹੈਗਾ। ਕੱਪੜੇ ਉਤਾਰ ਲਈਏ, ਸੁੱਕ ਗਏ। ਅਤੇ ਵੈਸੇ ਬੱਦਲਵਾਈ ਜਿਹੀ ਸੀ ਅੱਜ ਦਿਨੇ, ਧੁੱਪ ਵੀ ਸੀਗੀ, ਅਤੇ ਕੱਪੜੇ ਮੈਂ ਹੁਣ ਲਾਹੁਣ ਆਈ ਹਾਂ। ਹੋਰ ਹੁਣ ਹੈ ਨਾ ਹਵਾ ਚੱਲਦੀ ਪਈ, ਕਾਫੀ ਅੱਛੀ ਚੱਲਦੀ ਪਈ ਹਵਾ ਹੈ ਨਾ। ਦੱਸੋ ਕਿਤੇ ਮੀਂਹ ਪਿਆ ਕਿਸੇ ਦੇ? ਜਲਦੀ ਆ। ਖੋਲੀ।
ਖਾਣਾ ਆਪਣਾ ਹੋ ਗਿਆ ਤੇ ਹੁਣ ਮੈਂ ਕਰਨ ਲੱਗੀ ਭਾਂਡੇ ਸਾਫ਼, ਤੇ ਮੇਰੀ ਨਿਕਲਣ ਦੀ ਦੇਰ ਹੈ ਤੇ ਤੁਸੀਂ ਦੇਖੋ ਇਹਨਾਂ ਦੀ ਫਾਈਟ ਸਟਾਰਟ ਹੀ ਹੋ ਗਈ। ਕੀ ਕਰੀਏ ਬੱਚਿਆਂ ਦਾ? ਅੱਜ ਕੱਲ੍ਹ ਦੇ ਬੱਚੇ ਨੇ ਲੜਾਕੇ क्यों हैं? हम तो बहुत अच्छे बच्चे होते थे, हम तो अपने टाइम में इतनी शरारतें नहीं करते थे, करते थे लेकिन इतना भी नहीं करते थे, लेकिन आजकल के बच्चे कुछ ज़्यादा ही शरारतें करते हैं। आप भी मुझे बताइए कि सभी के बच्चे ऐसे करते हैं या फिर मेरे ही बच्चे कुछ ज़्यादा ही नोटी हैं। <laughs> Oh my God, मेरी हिंदी वेरी फनी वेरी फनी। Waheguru ji. ਤੇ ਹੁਣ ਮੈਂ ਬਸ ਕਰਨੇ ਭਾਂਡੇ ਸਾਫ਼, ਕਿਉਂਕਿ ਨਾ ਦੁਪਹਿਰ ਦੇ ਭਾਂਡੇ ਹੋਏ ਪਏ ਆ। ਵੈਸੇ ਤਾਂ ਮੈਂ ਦੁਪਹਿਰ ਦੇ ਨਹੀਂ, ਅਸੀਂ ਉਹ ਬਾਅਦ ਵਿੱਚ ਰੋਟੀ ਖਾਧੀ ਲੇਟ ਹੈ ਨਾ, ਤਾਂ ਕਰਕੇ ਸਾਡੇ ਹੋਏ ਪਏ ਆ। ਮੰਮੀ ਨੇ ਤਾਂ ਮੈਂ ਨਾਲ ਨਾਲ ਸਾਫ਼ ਕਰਤੇ ਸੀਗੇ ਕਾਫੀ। ਉਦੋਂ ਮੈਂ ਥੱਕੂ ਥੱਕੂ ਹੋ ਗਿਆ ਸੀ, ਉਦੋਂ ਮੈਂ ਪਸੀਨਾ ਬਹੁਤ ਜ਼ਿਆਦਾ ਆ ਗਿਆ ਸੀ। ਫਿਰ ਮੈਂ ਹੁਣ ਰੈਸਟ ਕਰਕੇ, ਪਾਠ ਵਗੈਰਾ ਕਰਕੇ, ਖਾਣਾ ਵਗੈਰਾ ਖਾ ਕੇ, ਓਕੇ ਓਕੇ, ਤੇ ਹੁਣ ਮੈਂ ਕਰਨ ਲੱਗੀ ਹਾਂ ਭਾਂਡੇ ਸਾਫ਼। ਆਹ ਦੇਖੋ, ਬੋਤਲ ਮੇਰੇ ਕੋਲ ਆਲਵੇਜ਼ ਰਹਿੰਦੀ ਹੈ, ਜਿੱਥੇ ਵੀ ਮੈਂ ਹੁੰਦੀ ਬੋਤਲ ਮੇਰੇ ਨਾਲ ਹੁੰਦੀ ਹੈ, ਕਿਉਂਕਿ ਮੈਂ ਪਾਣੀ ਬਹੁਤ ਪੀਂਦੀ ਹਾਂ, that's why. Ganga ਜਲ ਗੁਰ ਗੋਬਿੰਦ ਨਾਮ, ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ, ਜੋ ਸਿਮਰੈ ਤਿਸ ਕੀ ਗਤ ਹੋਵੈ, ਪੀਵਤ ਬਹੁੜ ਨਾ ਜੋਨ ਪ੍ਰਮਾਣ, ਪੀਵਤ ਬਹੁੜ ਨਾ ਜੋਨ ਪ੍ਰਮਾਣ, ਗੰਗਾ ਜਲ ਗੁਰ ਗੋਬਿੰਦ ਨਾਮ, ਗੰਗਾ ਜਲ। ਹੋ ਗਏ ਆਪਣੇ ਸਾਫ਼ ਤੇ ਆਹ ਬੋਤਲ ਹੈਗੀ, ਮੈਨੂੰ ਰੱਖ ਦੇਵਾਂ ਸਭ ਕੁਛ ਸੈੱਟ। ਚੱਲੀਏ ਆਪਾਂ ਰੂਮ ਦੇ ਵਿੱਚ ਤੇ ਭਾਂਡੇ ਹੋ ਗਏ ਆਪਣੇ ਸਾਫ਼। ਸੋ ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਲਈ ਆਪਣਾ ਬਹੁਤ ਸਾਰਾ ਖਿਆਲ ਰੱਖੋ। ਜੇ ਮੇਰੇ ਚੈਨਲ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼। ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, Waheguru ji ka Khalsa, Waheguru ji ki Fateh.